ਮੈਂ ਭਰੇ ਮਨ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਅਹੁਦਿਆਂ ਤੋਂ ਅਕ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੰਦਾ। ਜੀ ਹੈ ਕਿਉਂਕਿ ਮੇਰੇ ਜਿਹੜੇ ਪੁਰਖੇ ਨੇ ਮੇਰੇ ਉਹ ਅਕਾਲੀ ਦਲ ਨਾਲ ਜਿਹੜੇ ਜੁੜੇ ਹੋਏ ਸੀ ਮੇਰਾ ਪਰਿਵਾਰ ਜੋ ਮੇਰਾ ਹਲਕਾ ਮੇਰਾ ਪਰਿਵਾਰ ਹੈ ਮੈਂ ਉਹਨਾਂ ਦੀਆਂ ਭਾਵਨਾਵਾਂ ਮਾਣੂ ਜਿਹੜਾ ਅੱ ਤੋਂ ਪ੍ਰੋਖੇ ਜਿਹੜਾ ਨਹੀਂ ਕਰ ਸਕਦਾ। ਇਸ ਕਰਦੁਨਾ ਵੀ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੰਦਾ। ਮੈਂ ਕੋਈ politically ਅਸਤੀਫਾ ਨਹੀਂ ਦਿੰਦਾ। ਕਿਉਂਕਿ ਅਸੀਂ ਸਾਡਾ ਜ਼ਿਆਦਾਤਰ ਅਸੀਂ ਹੈਗੇ ਸਮਾਜ ਸੇਵਾ ਦਾ ਅਸੀਂ ਕੰਮ ਕਰਦੇ ਰਹੇ ਹਾਂ ਉਹ ਸਾਈਡ ਕਰ ਲੀ। ਜੋ ਉਹਨਾਂ ਦਾ ਫੈਸਲਾ ਹੋਏਗਾ ਕੀ ਕਰਨਾ ਹੈ ਮੈਨੂੰ ਉਹ ਕਹਿਣਗੇ ਚੋਣ ਨਹੀਂ ਲੜਨੀ ਮੈਂ ਨਹੀਂ ਲੜੂੰਗਾ ਜੇ ਕਿਉਂਕਿ ਉਹ ਲੜਨੀ ਹੈ ਆਜ਼ਾਦ ਲੜਨੀ ਕਿਸੇ ਪਾਰਟੀ ਤੋਂ ਲੜਨੀ ਜੋ ਫੈਸਲਾ ਕਰਨਗੇ ਮੈਂ ਉਹਨੂੰ ਪਰਮਾਂਗਾ। ਪਹਿਲਾਂ ਤਾਂ ਜੀ ਸਾਰੇ মিডিਆ ਵਾਲੇ ਹਰ ਸੰ ਜਿੰਨੇ ਵੀ ਭਰਾ ਮੇਰੇ ਆਏ ਨੇ ਸਾਰਿਆਂ ਨੂੰ ਤੁਹਾਨੂੰ ਜੀ ਆਇਆਂ ਨੂੰ ਬੀ ਬਹੁਤ-ਬਹੁਤ ਤੁਹਾਡਾ ਧੰਨਵਾਦ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਮੈਂ ਅੱਜ ਸ਼੍ਰੋਮਣੀ ਅਕਾਲੀ ਦਲ ਜੋ ਪੰਜਾਬ ਦੀ ਪੰਥ ਦੀ ਪੰਜਾਬੀਆਂ ਦੀ ਸਿਰਮੌਰ ਜਿਹੜੀ ਜਥੇਬੰਦੀ ਹੈ ਸੋ ਜਿਹਨੇ ਹਮੇਸ਼ਾ ਪੰਜਾਬ ਦੇ ਪੰਥ ਦੀ ਚੜ੍ਹਦੀ ਕਲਾ ਰਹੀ ਜਿਹੜਾ ਕੰਮ ਕੀਤਾ ਮੋਰਚੇ ਲਾਏ ਸੰਘਰਸ਼ ਕੀਤੇ ਪਰ ਬਦਕਿਸਮਤੀ ਹੈ ਵੀ ਅੱਜ ਉਹ ਲੋਕ ਐਸੇ ਉੱਥੇ ਬੈਠੇ ਫੈਸਲੇ ਕਰ ਰਹੇ ਨੇ ਜਿਹਦੇ ਨਾਲ ਕਿ ਜਿਹੜਾ ਦਿਲੋਂ ਅਕਾਲੀ ਦਲ ਨਾਲ ਜੁੜਿਆ ਵਰਕਰ ਹੈ ਉਹਦੇ 'ਚ ਨਿਰਾਸ਼ਾ ਉਹ ਨਿਰਾਸ਼ ਹੈ ਉਹਨਾਂ ਫੈਸਲਿਆਂ ਤੋਂ ਤੇ ਉਹ ਲੋਕ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆ ਰਹੇ ਨੇ ਜਿਨ੍ਹਾਂ ਦਾ ਸ਼ਰੋਮਣੀ ਅਕਾਲੀ ਦਲ ਦੀ ਈਡਿਓਲੋਜੀ ਨਾਲ ਸੋਚ ਨਾਲ ਕੋਈ ਦੂਰ ਦਾ ਵਿਵਾਸਤਾ ਨਹੀਂ ਸੋ ਮੇਰੇ ਹਲਕੇ ਦੇ ਅ ਸੰਡੇ ਨੂੰ ਇੱਕ ਬਹੁਤ ਵੱਡਾ ਇਕੱਠ ਹੋਇਆ ਸੀ ਆ ਮੈਂ ਤੁਹਾਨੂੰ ਦਿਖਾਉਣਾ ਇਕੱਠ ਹੋਇਆ ਸੀ ਸੋ ਉਹਨਾਂ ਦੀਆਂ ਭਾਵਨਾਵਾਂ ਜਿਹੜੀਆਂ ਹੈਗੀਆਂ ਸੀ ਉਹਨਾਂ ਨੇ ਰੱਖੀਆਂ ਖੁੱਲ੍ਹ ਕੇ ਰੱਖੀਆਂ ਤੇ ਅਸੀਂ ਉਹ ਉਹਨਾਂ ਨੇ ਮੈਨੂੰ ਹੁਕਮ ਕੀਤਾ ਵੀ ਤੁਸੀਂ ਸਾਡੇ ਪਾਰਟੀ ਪ੍ਰਧਾਨ ਸਾਹਿਬ ਨੂੰ ਦੱਸੋ ਮੈਂ ਸਰਦਾਰ ਸੁਖਬੀਰ ਸਿੰਘ ਵਾਲਾ ਸਾਹਿਬ ਨੂੰ ਦੱਸ ਕੇ ਵੀ ਆਇਆ ਉਹ ਮੇਰੇ ਨਾਲ ਇੰਕੇ ਸ਼ਰਮਾ ਜੀ ਵੀ ਸੀ ਸਾਹ ਪ੍ਰਮਿੰਦਰ ਸਿੰਘ ਸਵਾਹੜਾ ਵੀ ਸੀ ਪਰ ਉਸ ਗੱਲ ਤੇ ਕੋਈ ਜਿਹੜਾ ਫੈਸਲਾ ਨਹੀਂ ਉਹਨਾਂ ਨੇ ਜੋ ਲੋਕਾਂ ਦੀਆਂ ਭਾਵਨਾਵਾਂ ਸੀ ਉਹ ਨਹੀਂ ਸਾਡੀ ਜਿਹੜੀ ਗੱਲ ਸਾਡੇ ਹਲਕੇ ਦੀ ਸੁਣੀ ਗਈ ਸੋ ਲੋਕਾਂ 'ਚ ਬਹੁਤ ਨਿਰਾਸ਼ਾ ਲੋਕਾਂ ਦਾ ਮੇਰੇ ਤੇ ਪ੍ਰੈਸ਼ਰ ਹੈ ਸੋ ਮੈਂ ਭਰੇ ਮਨ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਅਹੁਦਿਆਂ ਤੋਂ ਅਰ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੰਦਾ ਪਰ ਬੜਾ ਦੁਖਵੀ ਹੈ ਕਿਉਂਕਿ ਮੇਰੇ ਜਿਹੜੇ ਪੁਰਖੇ ਨੇ ਮੇਰੇ ਅਕਾਲੀ ਦਲ ਨਾਲ ਜਿਹੜੇ ਜੁੜੇ ਹੋਏ ਸੀ ਪਰ ਮੈਂ ਆਪਣੇ ਪਰਿਵਾਰ ਜੋ ਮੇਰਾ ਹਲਕਾ ਮੇਰਾ ਪਰਿਵਾਰ ਹੈ ਮੈਂ ਉਹਨਾਂ ਦੀਆਂ ਭਾਵਨਾਵਾਂ ਨੂੰ ਵੀ ਜਿਹੜਾ ਅੱਖੋਂ ਪਰੋਖੇ ਜਿਹੜਾ ਨਹੀਂ ਕਰ ਸਕਦਾ ਸੋ ਉਹਨਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਮੈਂ ਅੱਜ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੰਦਾ ਜੈਨ ਸਰ ਤੁਸੀਂ ਅਕਾਲੀ ਦਲ ਨੂੰ ਹਲਬੇ ਦਾ ਆਖ ਦਿੱਤੀ ਹੈ ਤਾਂ ਹੁਣ ਅਗਲੀ ਪੋਲੀਟਿਕਲ ਇਨਿੰਗ ਤੁਹਾਡੀ ਕਿਹੜੀ ਰਹਿਣ ਵਾਲੀ ਹੈ ਤੁਸੀਂ ਕਹਿੰਦੇ ਮੈਂ ਹਲਕੇ 'ਚ ਰਹੂੰਗਾ ਮੈਂ ਜੀ ਦੇਖੋ ਇਹ ਵੀ ਕਲੀਅਰ ਕਰ ਦਿੰਦਾ ਵੀ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੰਦਾ ਹੈ ਮੈਂ ਕੋਈ ਪੋਲੀਟੀਕਲ ਇਸਤੀਫਾ ਨਹੀਂ ਦਿੱਤਾ ਜੋ ਲੋਕ ਕਿਉਂਕਿ ਅਸੀਂ ਸਾਡਾ ਜ਼ਿਆਦਾਤਰ ਅਸੀਂ ਹੈਗੇ ਸਮਾਜ ਸੇਵਾ ਦਾ ਅਸੀਂ ਕੰਮ ਕਰਦੇ ਰਹੇ ਹਾਂ ਹੁਣ ਵੀ ਕਰ ਰਹੇ ਹਾਂ ਅੱਗੇ ਨੂੰ ਵੀ ਕਰਾਂਗੇ ਸੋ ਮੈਂ ਕੋਈ ਪੋਲੀਟੀਕਲ ਇਸਤੀਫਾ ਨਹੀਂ ਦਿੱਤਾ ਮੈਂ ਆਪਣੇ ਹਲਕੇ ਦੀ ਸਮਾਜ ਸਮਾਜ ਸੇਵਾ ਦੇ ਕੰਮਾਂ ਲਈ ਅਤੇ ਆਪਣੇ ਹਲਕੇ ਦੇ ਜਿਹੜੇ ਭੈਣ ਭਰਾ ਨੇ ਉਹਨਾਂ ਦੀਆਂ ਜੋ ਮੁਸ਼ਕਲਾਂ ਲਈ ਉਹਨਾਂ ਲਈ ਕੰਮ ਕਰਦਾ ਰਹੂੰਗਾ ਔਰ ਅੱਗੇ ਜੋ ਡਿਸਾਈਡ ਕਰਨਗੇ ਜੋ ਉਹਨਾਂ ਦਾ ਫੈਸਲਾ ਹੋਏਗਾ ਕੀ ਕਰਨਾ ਹੈ ਮੈਨੂੰ ਉਹ ਕਹਿਣਗੇ ਚੋਣ ਨਹੀਂ ਲੜਨੀ ਮੈਂ ਨਹੀਂ ਲੜੂੰਗਾ ਜੇ ਕਹਿਣਗੇ ਕਿਥੋਂ ਲੜਨੀ ਹੈ ਆਜ਼ਾਦ ਲੜਨੀ ਕਿਸੇ ਪਾਰਟੀ ਤੋਂ ਲੜਨੀ ਜੋ ਫੈਸਲਾ ਕਰਨਗੇ ਮੈਂ ਉਹਨੂੰ ਪ੍ਰਵਾਨ ਕਰਾਂਗਾ ਸਰ ਇਹ ਸਭ ਕਿਹੜੇ ਮੁੱਦੇ ਸੀਗੇ ਜੀ ਸਰ ਇੱਕ ਪਾਰਟੀ ਦਾ ਮੁੱਦਾ ਕਿਹੜੇ ਜਗ੍ਹਾ ਗਿਆ ਸੀ ਆਖਿਰਕਾਰ politically ਇਸੇ ਕਰਕੇ ਤੁਸੀਂ ਦੇ ਰਹੀ ਹੋ ਇੱਕ ਦਾ ਹੱਥ ਛੱਡ ਰਹੇ ਹੋ ਤਾਂ ਕਿਸ ਦਾ ਹੱਥ ਫੜ ਰਹੇ ਹੋਗੇ ਇਹ ਕਿਹਾ ਜਾ ਰਿਹਾ ਕਿ ਭਾਜਪਾ ਦਾ ਤੁਸੀਂ ਹੱਥ ਫੜਨ ਜਾ ਰਹੇ ਹੋ ਨਹੀਂ ਨਹੀਂ ਇਹ ਬਿਲਕੁਲ ਤੁਸੀਂ ਗਲਤ ਕਹਿ ਰਹੇ ਹੋ ਬਿਲਕੁਲ ਕੋਈ ਮੈਂ ਕਿਤੇ ਨਹੀਂ ਜਾ ਰਿਹਾ ਜੀ ਮੈਂ ਜੋ ਮੇਰਾ ਹਲਕਾ ਕਹੇਗਾ ਜੋ ਮੇਰੇ ਹਲਕੇ ਦੀਆਂ ਭਾਵਨਾਵਾਂ ਹੋਣਗੀਆਂ ਮੈਂ ਉਹ ਕੁਝ ਕਰਾਂਗੀ ਹਲਕੇ ਦੀ ਭਾਵਨਾ ਤਾਂ ਹੈਗੀ ਹੈ ਫਿਰ ਤੁਸੀਂ ਆਪ ਜਾ ਕੇ ਗੱਲ ਕਰੂੰਗਾ ਕਿਸੇ ਪਾਰਟੀ ਨਾਲ ਜੇ ਹਲਕਾ ਕਹਿੰਦੇ ਕਿ ਇਸ ਪਾਰਟੀ ਨਾਲ ਗੱਲ ਕਰ ਲਓ ਨਹੀਂ ਬਿਲਕੁਲ ਜੋ ਮੇਰਾ ਹਲਕਾ ਕਹੇਗਾ ਜੀ ਮੈਂ ਉਦੋਂ ਨੂੰ ਤੁਰਾਂਗਾ ਜੋ ਵੀ ਮੇਰਾ ਹਲਕਾ ਕਹੇਗਾ ਵੀ ਤੂੰ ਆਜ਼ਾਦ ਲੜਨਾ ਹੈ ਤੂੰ ਨਹੀਂ ਲੜਨੀ ਤੂੰ ਫੁਲਾਨੀ ਪਾਰਟੀ ਤੋਂ ਲੜਨੀ ਜੋ ਵੀ ਕਹੇਗਾ ਮੈਂ ਤੁਸੀਂ ਕਾਬਸ ਕੁੰਗਲੀ ਦਾ ਜ਼ਿਕਰ ਕਰਦੇ ਹੋ ਕਿਹੜੀ ਕਾਬਸ ਕੁੰਗਲੀ ਆਕਾਲੀ ਦਲ ਚ ਰੀਜ਼ਨ ਕੀ ਹੈ ਹਸਨ ਆਈਡੋਲੋਜੀ ਤੁਸੀਂ ਗੱਲ ਕਰਦੇ ਹੋ ਖੁਦਾ ਕੀ ਤੁਸੀਂ ਲੰਬਾ ਸਮਾਂ ਆਕਾਲੀ ਦਲ ਚ ਜੁੜੇ ਰਹੇ ਲੇਕਿਨ ਹੁਣ ਇਸ ਤਰ੍ਹਾਂ ਦੀ ਕੀ ਨੌਬਤ ਆ ਗਈ ਤੁਸੀਂ ਕਹਿੰਦੇ ਕਿ ਕਈ ਲੋਕ ਇਸ ਤਰ੍ਹਾਂ ਦੇ ਜੁੜ ਗਏ ਉਹ ਲੋਕ ਯਕਿਸ ਤਰ੍ਹਾਂ ਦੀ ਕਿਵੇਂ ਹੋ ਗਏ ਲੋਕਲ ਸਾਹਿਬ ਸਵਾਲ ਐਡ ਕਰ ਲਓ ਪੰਚ ਦੀ ਸੇਵਾ ਫਿਰ ਕਿਵੇਂ ਕਰੋਂਗੇ ਜਦੋਂ ਪੰਚ ਦੀ ਜਮਾਤ ਏ ਛੱਡਦੇ ਅੱਛਾ ਤੁਸੀਂ ਕਿ ਐਨ ਕੇ ਸਰਮਾ ਵੀ ਤੁਹਾਡੀ ਗੱਲ ਕਰੀ ਕਿ ਉਹ ਵੀ ਕਾਬਸ ਨਹੀਂ ਕਿ ਇੱਕ ਇੱਕ ਕਰਕੇ ਸਵਾਲ ਪੁੱਛ ਲੋ ਤਾਂ ਵਧੀਆ ਕਾਬਸ ਕੁੰਡਲੀ ਦਾ ਜ਼ਿਕਰ ਮੇਰੀ ਨਾ ਰਿਕਵੈਸਟ ਹੈ ਸਾਰੇ ਭਰਾਵਾਂ ਨੂੰ ਇੱਕ ਇੱਕ ਕਰਕੇ ਸਵਾਲ ਪੁੱਛ ਲੋ ਸਭ ਤੋਂ ਸਵਾਲ ਕਾਬਸ ਕੁੰਡਲੀ ਦਾ ਜ਼ਿਕਰ ਕੀਤਾ ਕਿਹੜੇ ਕਾਬਸ ਉਹ ਲੋਕ ਨੇ ਔਰ ਇੰਨਾ ਸਮਾਂ ਕਿਉਂ ਲੱਗਿਆ ਕਾਫੀ ਸਮਾਂ ਹੋ ਗਿਆ ਉਹਨਾਂ ਨੇ ਅਕਾਲ ਅਕਾਲ ਤਖਤ ਤੋਂ ਜੋ ਹੁਕਮਨਾਮਾ ਜਾਰੀ ਹੋਇਆ ਉਸ ਤੋਂ ਭਗੋੜੇ ਹੋਏ ਤੁਹਾਨੂੰ ਹੁਣ ਕਿਉਂ ਮਹਿਸੂਸ ਹੋਇਆ ਦੇਖੋ ਜਿਹੜੀ ਤੁਸੀਂ ਕਾਹਵੇ ਮੈਂ ਕਿਸੇ ਦਾ ਨਾਮ ਨਹੀਂ ਲਵਾਗਾ ਮੇਰੇ ਸਾਰੇ ਰਿਸਪੈਕਟਡ ਨੇ ਪਰ ਮੈਂ ਜਿਹੜੇ ਬੰਦਿਆਂ ਦੀਆਂ ਆਪਣੀਆਂ ਜਵਾਨਤਾ ਨਹੀਂ ਬਚਾ ਸਕੇ ਅੱਜ ਉਹ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਲੋਕ ਫੈਸਲਾ ਕਰ ਰਹੇ ਨੇ ਇਸ ਕਰਕੇ ਫੈਸਲੇ ਵੀ ਉਹ ਕਰ ਰਹੇ ਨੇ ਜਿਹੜਾ ਅਸਲ ਵਰਕਰਾਂ ਨੂੰ ਪਿੱਛੇ ਧੱਕਿਆ ਜਾ ਰਿਹਾ ਸੋ ਮੈਂ ਆਪਣੇ ਹਲਕੇ ਦੀ ਕਿਉਂਕਿ ਮੇਰੇ ਲਈ ਹਲਕਾ ਹੀ ਮੇਰਾ ਪਰਿਵਾਰ ਹੈ ਸਭ ਕੁਝ ਹੈ ਉਸ ਤੋਂ ਉੱਤੇ ਮੈਨੂੰ ਕੋਈ ਵੀ ਪਾਰਟੀ ਜਾਂ ਕੋਈ ਹੋਰ ਚੀਜ਼ ਨਹੀਂ ਹੈਗੀ ਸੋ ਜੋ ਮੇਰਾ ਹਲਕੇ ਦਾ ਫੈਸਲਾ ਸੀ ਉਹ ਮੈਂ ਜ ਉਹਨਾਂ ਦੀ ਭਾਵਨਾਵਾਂ ਨੂੰ ਦੇਖ ਕੇ ਜਿਹੜਾ ਆਪਣਾ ਅਸਤੀਫਾ ਜਿਹੜਾ ਅੱਜ ਤੇਰੇ। ਜੇ ਤੁਹਾਨੂੰ ਸੁਖਵੀਰ ਸਿੰਘ ਬਾਦਲ ਤੁਸੀਂ ਕਹਿੰਦੇ ਮੈਂ ਇਹ ਗੱਲਾਂ ਤੋਂ ਨਾਰਾਜ਼ ਹੋ ਕੇ ਪਿੱਛੇ ੜਿਆ। ਜੇ ਤੁਹਾਨੂੰ ਸੁਖਵੀਰ ਸਿੰਘ ਬਾਦਲ ਮੁੜ ਕੇ ਮਨਾਉਣ ਵਾਸਤੇ ਜਾਓਗੇ ਬਾਦਸ਼ੁਦ। ਦੇਖੋ ਮੈਂ ਸਰਾਰ ਸੁਖਵੀਰ ਸਿੰਘ ਬਾਦਲ ਦੀ ਅੱਜ ਵੀ ਇੱਜ਼ਤ ਕਰਨਾ। ਅੱਜ ਵੀ ਉਹਨੀਆਂ ਰਿਸਪੈਕਟ ਹੈ ਪਰ ਜਿਹੜੇ ਪਾਰਟੀ ਦੇ ਬੰਦੇ ਜਿਹੜੇ ਬੰਦਿਆਂ ਕਰਕੇ ਅਕਾਲੀ ਦਲ ਵੀ ਪਿੱਛੇ ਜਾ ਰਹੇ ਉਹਨਾਂ ਦੇ ਫੈਸਲਿਆਂ ਕਰਕੇ ਸੋ ਬਿਲਕੁਲ ਨਹੀਂ ਮੈਂ ਕਿਉਂਕਿ ਮੈਂ ਆਪਣੇ ਹਲਕੇ ਦੀ ਭਾਵਨਾ ਤੋਂ ਬਾਹਰ ਨਹੀਂ ਜਾ ਸਕਦਾ। ਜਨ ਸਭਾ ਪਿਆਸ ਰਹੀਆਂ ਤੇ ਇਹ ਵੀ ਹੈ ਤੁਸੀਂ ਰੋਪੜ ਸ਼ਿਫਟ ਹੋ ਨਹੀਂ ਬਿਲਕੁਲ ਨਹੀਂ ਜੀ ਕੋਈ ਬਿਲਕੁਲ ਇਹ ਕਿ ਆਸਰਾਈਆਂ ਨਹੀਂ ਜੀ ਮੈਂ ਤੁਹਾਨੂੰ ਕਲੀਅਰ ਕਰ ਦਮਾ ਜੀ ਬਿਲਕੁਲ ਕੋਈ ਕਿਸੇ ਪਾਰਟੀ ਨਾਲ ਗੱਲ ਨਹੀਂ ਕਿਤੇ ਮੈਂ ਜਾ ਨਹੀਂ ਰਿਹਾ ਮੈਂ ਤਾਂ ਆਪਣੇ ਹਲਕੇ ਦੀਆਂ ਭਾਵਨਾਵਾਂ ਅਨੁਸਾਰ ਸਤੀਫਾ ਦਿੱਤਾ ਕਿਉਂਕਿ ਜਿਹੜਾ ਸਾਡਾ ਹਲਕਾ ਹੈ ਨਾ ਇੱਕ ਮਿੰਟ ਬਰੀਫ ਕਰ ਦੇਣਾ ਜੀ ਜੀ ਹਲਕਾ ਕਿਉਂ ਨਾਰਾਜ਼ ਹੈ ਇੱਕ ਤਾਂ ਹਲਕਾ ਦੇਖੋ ਮੇਰੇ ਹਲਕਾ ਉਹ ਹਲਕਾ ਹੈ ਜਿਹੜੇ ਪਹਿਲੇ ਪੰਜ ਚਾਰ ਲੀਡਰ ਆਉਂਦੇ ਨੇ ਜਿਨ੍ਹਾਂ ਨੇ ਮੈਨੂੰ 40000 ਤੋਂ ਪਲੱਸ ਵੋਟ ਪਈ ਹੈ ਉਹ ਪਹਿਲੇ ਮੇਰੇ ਖਾ 117 ਹਲਕਿਆਂ ਸ਼ਰੂ ਨਹੀਂ ਕਰਦੇ ਪਹਿਲੇ ਪੰਚਾਇਤ ਲੀਡਰਾਂ ਚ ਇੱਕ ਸਾਡਾ ਹਲਕਾ ਹੁੰਦਾ ਜਿਲ੍ਹਾ ਪ੍ਰੀਸ਼ਦ ਅਸੀਂ ਜਿਤਾਈ ਬਲਾਕ ਸੰਮਤੀਆਂ ਅਸੀਂ ਜਿਤਾਈਆਂ ਤੇ ਦੋ ਐਮਸੀਆਂ ਜਦੋਂ 109 ਕਮੇਟੀ ਦੀ ਇਲੈਕਸ਼ਨ ਹੋਈ ਹੈ ਪੰਜਾਬ ਦੇ ਵਿੱਚ ਉਹਦੇ ਸਿਰਫ ਤਿੰਨ ਅਕਾਲੀ ਦਲ ਦੀਆਂ ਬਣੀਆਂ ਤੇ ਜਿਹਦੇ ਚ ਦੋ ਮੇਰੇ ਹਲਕੇ ਦੀਆਂ ਸੀ ਯਾਨੀ ਕਿ ਉਹ ਵੋਟ ਬੈਂਕ ਥੋੜੇ ਨਾਲ ਤੁਰਦਾ ਅਕਾਲੀ ਦਲ ਨਾਲ ਨਹੀਂ ਦੇਖੋ ਇਹ ਸਪਸ਼ਟ ਕਰੋ ਵੋਟ ਬੈਂਕ ਥੋੜੇ ਨਾਲ ਤੁਰਦਾ ਦੇਖੋ ਮੇਰਾ ਉਹ ਪਰਿਵਾਰ ਹੈ ਅੱਜ ਵੀ ਮੇਰੇ ਨਹੀਂ ਮੈਂ ਹੁਣ ਕੁਝ ਨਹੀਂ ਇਹਦੇ ਬਾਰੇ ਮੈਂ ਹੁਣ ਕੋਈ ਟਿੱਪਣੀ ਨਹੀਂ ਕਰੂੰਗਾ ਲੇਕਿਨ ਉਹ ਅੱਜ ਮੇਰਾ ਪਰਿਵਾਰ ਹੈ ਮੇਰੇ ਨਾਲ ਖੜਾ ਹੈ ਸੋ ਅਸੀਂ ਦੋ ਐਮਸੀਆਂ ਬਣਾਈਆਂ ਤੇ ਤਿੰਨ ਟੋਟਲ ਬਣੀਆਂ ਦੋ ਸਾਡੇ ਹਲਕੇ ਨੇ ਬਣਾਈਆਂ ਜੇ ਅੱਜ ਉਹਨਾਂ ਨੂੰ ਇਗਨੋਰ ਕੀਤਾ ਜਾ ਰਿਹਾ ਅੱਜ ਬਾਹਰੋਂ ਲਿਆ ਕੇ ਬੰਦੇ ਉੱਤੇ ਬਿਠਾਏ ਜਾ ਰਹੇ ਨੇ ਸੋ ਇਹ ਉਹ ਹਲਕੇ ਨੂੰ ਸਾਨੂੰ ਬਰਦਾਸ਼ਤ ਨਹੀਂ ਇਸ ਕਰਕੇ ਹਲਕੇ ਦਾ ਫੈਸਲਾ ਤੇ ਪੰਜ ਚਾਰ ਲੀਡਰਾਂ ਨੂੰ ਛੱਡ ਕੇ ਬਾਕੀ ਸਾਰੇ ਹਲਕੇ ਦਾ ਫੈਸਲਾ ਸਰ ਸਰ ਤੁਸੀਂ ਕਿਹਾ ਐਨ ਕੇ ਸ਼ਰਮਾ ਵੀ ਮੇਰੇ ਨਾਲ ਗਏ ਸੀਗੇ ਹੋਰ ਵੀ ਕੋਈ ਲੀਡਰ ਤੁਸੀਂ ਨਾਲ ਦਿੱਤਾ ਸੀਗਾ ਉਹ ਵੀ ਨਾਰਾਜ਼ ਨੇ ਕਿ ਕਿਉਂਕਿ ਮੇਰੀ ਨਹੀਂ ਅਸੀਂ ਭਾਵਨਾਵਾਂ ਦੱਸੀਆਂ ਉਹ ਨਾਲ ਸੀ ਜੀ ਅਸੀਂ ਦੱਸਿਆ ਵੀ ਹਲਕੇ ਦਾ ਫੈਸਲਾ ਜੀ ਇਹ ਆ ਫੈਸਲਾ ਜੋ ਤੁਸੀਂ ਕੀਤਾ ਹੈ ਆਪਣਾ ਫੈਸਲਾ ਹੈ ਕਿ ਛੱਡਣ ਦਾ ਹਾਂਜੀ ਉਹਨਾਂ ਨੇ ਤਾਂ ਕੋਈ ਫੈਸਲਾ ਨਹੀਂ ਲਿੱਤਾ ਤੁਸੀਂ ਆਪਣੇ ਨਹੀਂ ਨਹੀਂ ਇਹ ਮੇਰਾ ਫੈਸਲਾ ਜੀ ਉਹਨਾਂ ਨਾਲ ਨਹੀਂ ਉਦਣ ਨਾਲ ਉਦਣ ਜਾ ਕੇ ਅਸੀਂ ਆਪਣੀ ਜੋ ਹਲਕੇ ਦੀ ਕਿਉਂਕਿ ਮੈਨੂੰ ਹਲਕੇ ਨੇ ਡਿਊਟੀ ਲਈ ਸੀ ਵੀ ਤੁਸੀਂ ਜਿਹੜੀਆਂ ਸਾਡੀਆਂ ਭਾਵਨਾਵਾਂ ਹਾਈ ਕਮਾਂਡ ਤੱਕ ਪਹੁੰਚਾਉਂਦੇ ਬਾਕੀ ਤਾਂ ਇਹ ਤੁਹਾਡੀ ਗੱਲਬਾਤ ਹੋ ਰਹੀ ਹੈ ਨਹੀਂ ਬਿਲਕੁਲ ਨਹੀਂ ਜੀ ਬਿਲਕੁਲ ਦੇਖੋ ਵੈਸੇ ਤਾਂ ਅਸੀਂ ਸਾਰੇ ਉਹ ਵੀ ਅਕਾਲੀ ਦਲ ਚੋਂ ਹੀ ਗਏ ਨੇ ਉਦਾਂ ਤਾਂ ਕੋਈ ਇੱਕ ਦੂਜੇ ਦਾ ਕੋਈ ਦੁਸ਼ਮਣ ਥੋੜੋ ਹੈ ਬਾਲ ਸਾਹਿਬ ਦਾ ਹੋਇਆ ਹੁ ਕੀ ਫਾ ਪਹੁੰਚ ਗਿਆ ਹੋਊਗਾ ਨਹੀਂ ਮੈਂ ਤਾਂ ਮੇਰਾ ਫੋਨ ਬ੍ਰਦਰ ਬੰਦ ਹੀ ਆ ਫਿਰ ਮੈਂ ਤਾਂ ਹੁਣ ਮੇਰਾ ਸਵੇਰ ਦਾ ਫੋਨ ਨਹੀਂ ਮੈਂ ਹਲ ਇਹ ਮੇਰੇ ਹਲਕੇ ਦੀ ਭਾਵਨਾ ਨਹੀਂ ਐਸਾ ਵੀ ਇੱਕ ਸਵਾਲ ਹੈ ਜੀ ਤੁਸੀਂ ਕਹਿ ਰਹੇ ਮੈਂ ਆਪਣੇ ਪਰਿਵਾਰ ਦੇ ਕੈਂਟ ਛੱਡ ਰਿਹਾ ਤੁਸੀਂ ਅੱਜ ਇਕੱਲੇ ਬੈਠੇ ਬਾਕੀ ਪਰਿਵਾਰ ਨੇ ਕਿਉਂ ਉਸ ਦੀ ਬੰਦ ਨਹੀਂ ਉਸ ਦੀ ਫਾ ਦੇਖੋ ਅੱਜ ਇਹ ਹੈ ਵੀ ਅੱਜ ਮੈਂ ਛੱਡਿਆ ਤੁਹਾਡੇ ਸਾਹਮਣੇ ਆ ਜਾਣਾ ਸਾਰੇ ਨਹੀਂ ਆ ਜਾਣਾ ਜੀ ਕੋਈ ਗੱਲ ਨਹੀਂ ਲੇਕਿਨ ਉਹ ਕਈ ਵਾਰੀ ਕੀ ਹੁੰਦਾ ਵੀ ਮੈਂ 20 ਬੰਦੇ 100 ਲਿਆਵਾਂ ਜਿਹੜਾ 200 500 1000 ਬੱਜ ਕੇ ਉਹਨੇ ਕਹਿੰਦਾ ਸਾਨੂੰ ਹੀ ਲੈ ਕੇ ਇਹ ਇੱਕ ਪੋਲੀਟਿਕਲੀ ਹੁੰਦਾ ਵੀ ਮੈਂ ਇਸ ਕਰਕੇ ਮੈਂ ਕਹਿੰਦਾ ਮੈਂ ਇਸ ਵੀ ਭਾਜੀ ਸਭ ਕੱਟੜ ਕਾਂਗਰਸੀ ਚਮਚੇ ਗਾਂਧੀ ਖਾਨਦਾਨ ਦੇ ਖਾਸ ਦਿੱਲੀ ਵਾਲਿਆਂ ਨੂੰ ਚਾਬੀ ਪ੍ਰਾਇ ਕਰਦਾ ਇਸ ਨੂੰ ਤੁਸੀਂ ਜ਼ਿਕਰ ਕਰੋ ਖੁੱਲ ਕੇ ਦੱਸੋ ਕੀ ਕਹਿਣਾ ਕੀ ਕਰ ਰਹੇ ਦੇਖੋ ਅੱਜ ਜੋ ਫੈਸਲੇ ਜੋ ਜਿਸ ਤਰੀਕੇ ਨਾਲ ਸਾਡੇ ਹਲਕੇ 'ਚ ਇਹ ਵੀ ਨਾਰਾਜ਼ਗੀ ਸੀ ਵੀ ਜਿਹੜੇ ਜਦੋਂ ਜਥੇਦਾਰ ਹਟਾਏ ਗਏ ਨੇ ਉਹ ਵੀ ਨਾਰਾਜ਼ਗੀ ਸਾਡੇ ਹਲਕੇ ਦੀ ਉਹ ਅਸੀਂ ਜ਼ਾਹਰ ਵੀ ਕੀਤੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਵੀ ਕੀਤੀ ਚਲੋ ਉਹਨਾਂ ਦੀਆਂ ਭਾਵਨਾਵਾਂ ਸੀ ਵੀ ਇਹ ਤਰੀਕਾ ਗਲਤ ਹੈ ਜੀ ਵੀ ਸ਼੍ਰੋਮਣੀ ਕਮੇਟੀ ਫੈਸਲੇ ਨੂੰ ਵਾਪਸ ਲਵੇ ਪਰ ਉਹ ਤਾਂ ਸਾਨੂੰ ਖਮਿਆਜਾ ਜੇ ਭੁਗਤਣਾ ਪੈ ਗਿਆ ਵੀ ਜਦ ਹੁਣ ਨਮਾਇੰਦਗੀਆਂ ਮਿਲੀਆਂ ਨੇ ਭਾਵੇਂ ਕੋਰ ਕਮੇਟੀ ਆ ਭਾਵੇਂ ਆਪਣੇ ਦੂਜੀ ਵਰਕਿੰਗ ਕਮੇਟੀ ਆ ਜਾਂ ਸੀਨੀਅਰ ਮੀਤ ਪ੍ਰਧਾਨ ਲੈ ਮਤਲਬ ਸਾਡੇ ਹਲਕੇ ਨੂੰ ਬਿਲਕੁਲ ਇਗਨੋਰ ਕੀਤਾ ਗਿਆ ਸੋ ਹਲਕਾ ਮਹਿਸੂਸ ਕਰਦਾ ਵੀ ਅਸੀਂ ਦਿਨ ਰਾਤ ਇੰਨੀ ਸੇਵਾ ਕੀਤੀ ਹੈ ਦਿਨ ਰਾਤ ਅਸੀਂ ਪੂਰਾ ਝੰਡਾ ਬੁਲੰਦ ਰੱਖਿਆ ਸ਼੍ਰੋਮਣੀ ਅਕਾਲੀ ਦਲ ਦਾ ਤੇ ਅੱਜ ਸਾਡੇ ਨਾਲ ਇਹ ਹੋ ਰਿਹਾ ਤੇ ਤੁਹਾਨੂੰ ਮੇਰੇ ਤੇ ਪ੍ਰੈਸ਼ਰ ਹੈ ਕਿ ਤੁਸੀਂ ਆਇਡੋਲੋਜੀ ਨਾਲ ਸਮਝੌਤਾ ਕਰੋਗੇ ਹੈ ਜੀ ਆਇਡੋਲੋਜੀ ਨਾਲ ਸਮਝੌਤਾ ਕਰੋਗੇ ਵਰਕਰਾਂ ਚ ਜੇਕਰ ਵਰਕਰ ਕਹਿੰਦੇ ਬੀਜੇਪੀ ਚ ਜਾਣਾ ਹੈ ਲਾਇਨ ਸਿੱਕਰ ਕਰ ਮੈਨੂੰ ਦੇਖੋ ਜੋ ਮੇਰਾ ਪਰਿਵਾਰ ਕਹੂਗਾ ਜੋ ਮੇਰੇ ਵਰਕਰ ਕਹਿਣਗੇ ਮੈਂ ਉਹ ਕਰਨਾ ਹੈ ਕੇਂਦ ਸਾਹਿਬ ਅਫਵਾਹਾਂ ਦਾ ਬਾਜ਼ਾਰ ਗਰਮ ਹੈ ਬੀਜੇਪੀ ਦੇ ਵੱਡੇ ਵੱਡੇ ਲੀਡਰ ਤੁਹਾਨੂੰ ਫੋਨ ਕਰ ਰਹੇ ਨੇ ਤੁਹਾਡੇ ਤੱਕ ਪਹੁੰਚ ਕਰ ਰਹੇ ਨੇ ਕਾਂਗਰਸ ਦੇ ਵੀ ਲੀਡਰ ਜਿਹੜੇ ਨੇ ਪਹੁੰਚ ਕਰ ਰਹੇ ਨੇ ਚੰਨੀ ਸਾਹਿਬ ਤੱਕ ਵੀ ਪਹੁੰਚ ਤੁਹਾਡੇ ਤੱਕ ਆ ਚੁੱਕੀ ਹੈ ਕੀ ਕਹਿਣਾ ਚਾਹੁੰਦੇ ਹੋ ਦੋਵਾਂ ਪਾਰਟੀ ਪਾਰਟੀਆਂ ਦਾ ਦੋਨਾਂ ਦਾ ਦਬਾਅ ਤੁਹਾਡੇ ਤੇ ਆ ਕੀ ਕਰੋਗੇ ਜੀ ਦੇਖੋ ਗੱਲ ਇਹ ਹੈ ਮੈਂ ਤੁਹਾਨੂੰ ਸਪਸ਼ਟ ਕਰਤਾ ਵੀ ਜੋ ਮੇਰੇ ਹਲਕੇ ਨੇ ਕਹਿਣਾ ਮੈਂ ਉਹ ਕਰਨਾ ਹੈ ਠੀਕ ਹੈ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ ਹਰੇਕ ਦੇਖੋ ਪਾਰਟੀ ਨੂੰ ਹੁੰਦਾ ਹੈ ਹਰੇਕ ਵੀ ਟਾਈ ਅਪ ਕਰਦੀਆਂ ਨੇ ਪਰ ਮੈਂ ਜੋ ਮੇਰੇ ਹਲਕੇ ਦਾ ਫੈਸਲਾ ਮੈਂ ਉਹਦੇ ਤੇ ਖੁੱਲਚੜਾ ਮਾਰਾਂ ਜੋ ਕਹਿਣਗੇ ਜੇ ਮੈਨੂੰ ਇਹ ਵੀ ਕਹਿਣਗੇ ਤੂੰ ਇਲੈਕਸ਼ਨ ਨਹੀਂ ਲੜਨੀ ਮੈਂ ਇਲੈਕਸ਼ਨ ਵੀ ਨਹੀਂ ਲੜਾਂਗਾ ਕਿਉਂਕਿ ਮੇਰਾ ਕੰਮ ਤਾਂ ਜ਼ਿਆਦਾ ਸਮਾਜ ਸੇਵਾ ਵਾਲੇ ਪਾਸੇ ਆ ਕਹ ਰਿਹਾ ਕਾਲੀ ਦਲ ਕਿਤੇ ਵੀ ਨਹੀਂ ਹੈਗੀ ਬਿਜ਼ਨਸ ਤੇ ਵੀ ਇਫੈਕਟ ਪੈਂਦਾ ਹੋਣਾ ਕਿਉਂਕਿ ਪੋਲਿਟਿਸ਼ੀਨ ਵੀ ਤੁਸੀਂ ਇਹ ਵੀ ਕਰ ਰਹੇ ਆ ਦੇਖੋ ਜੇ ਬਿਜ਼ਨਸ ਤੇ ਜੇ ਆ ਚੀਜ਼ਾਂ ਦਾ ਇਫੈਕਟ ਹੁੰਦਾ ਤਾਂ ਮੈਂ ਫਿਰ ਹੁਣ 8.5 ਸਾਲ 9 ਸਾਲ ਲੰਘ ਗਏ ਜੀ ਤੇ ਫਿਰ ਮੈਂ ਉਦੋਂ ਦਾ ਹੀ ਇਹ ਫੈਸਲਾ ਲੈ ਲੈਂਦਾ 9 ਸਾਲ ਨਿਕਲ ਗਏ ਨੇ ਇਹ ਨਹੀਂ ਗੱਲ ਹੈਗੀ ਇਹ ਬਿਲਕੁਲ ਨਹੀਂ ਇਹ ਤਾਂ ਮੇਰੇ ਹਲਕੇ ਦੀਆਂ ਭਾਵਨਾ ਮੈਂ ਅੱਜ ਵੀ ਕਹਿੰਦਾ ਮੈਂ ਅੱਜ ਵੀ ਤੁਹਾਨੂੰ ਕਹਿੰਦਾ ਮੈਂ ਸਤਸਕੀਰ ਸਿੰਘ ਬਾਦਲ ਸਾਹਿਬ ਦੀ ਉਨੀ ਹੀ ਇੱਜ਼ਤ ਕਰਦਾ ਜਿੰਨੀ ਕੱਲ ਕਰਦਾ ਸੀ ਜਿੰਨੀ ਪਹਿਲਾਂ ਕਰਦਾ ਸੀ ਹਲਕੇ ਦੀ ਦਿੱਕਤ ਫਿਰ ਮਿਲਣ ਕੀ ਆਸ ਇੰਨੇ ਕਰਾ ਦਰਵਾਜੇ ਖੁੱਲੇ ਨੇ ਦੁਬਾਰਾ ਬਿਰਸਾਬ ਹਲਕੇ ਦੀ ਦਿੱਕਤ ਤੁਸੀਂ ਇੱਕ ਮਿੰਟ ਕਾਨਸ ਜੋ ਦੇਖੋ ਮੇਰਾ ਮੈਂ ਤੁਹਾਨੂੰ ਸਪਸ਼ਟ ਕਰਦਾ ਬਾਰ-ਬਾਰ ਉਹ ਕਹਿੰਦਾ ਉਹ ਨਹੀਂ ਵੀ ਜੋ ਮੇਰੇ ਹਲਕੇ ਦਾ ਫੈਸਲਾ ਹੋਣਾ ਮੈਂ ਉਧਰ ਨੂੰ ਤੁਰਨਾ ਜੋ ਹਲਕਾ ਵਾਪਸ ਕਲੀਨ ਚਲੇ ਜਾ ਨਹੀਂ ਹਲਕਾ ਇਹ ਗੱਲ ਮੇਰਾ ਖਿਆਲ ਨਹੀਂ ਹਲਕਾ ਤਾਂ ਮੈਂ ਤੇ ਕਰਾਰੇ ਹੈ ਜੀ ਹਲਕੇ ਦੀਆਂ ਭਾਵਨਾ ਤਾਂ ਮੈਨੂੰ ਕਿਹਾ ਵੀ ਤੁਸੀਂ ਆਪਣਾ ਨਵੇਂ ਚਿਹਰੇ ਨਜ਼ਰ ਆਏ ਖਰੜਦੇ ਵੇਚੇ ਬਹੁਤ ਸਰ ਐਕਟਿਵ ਹੋਏ ਨੇ ਕਿ ਕਾਰਨ ਇੱਕ ਵੱਡਾ ਉਹ ਵੀ ਹੈ ਨਾ ਹੈਗਾ ਜੀ ਉਹੀ ਕਾਰਨ ਹੈ ਜੀ ਉਹ ਵੀ ਇੱਕ ਵੱਡਾ ਕਾਰਨ ਹੈ ਜੀ ਦੇਖੋ ਇੱਕ ਬੰਦਾ 30 ਸਾਲ ਤੋਂ ਦਰੀਆਂ ਵਿਛਾਰੇ ਆ 47 ਡਿਗਰੀ ਚ ਵੋਟਾਂ ਮੰਗ ਰਿਹਾ ਆਪਣਾ ਹਲਕਾ ਸਾਡੀਆਂ ਕੋਈ ਐਮਸੀ ਬੀਬੀਆਂ ਨੇ ਕਰਾਲੀ ਤੋਂ ਉਹਨਾਂ ਤੇ ਪਰਚੇ ਅੱਜ ਵੀ ਚੱਲਦੇ ਨੇ ਪੰਜ ਪੰਜ ਪਰਚੇ ਅਕਾਲੀ ਦਲ ਕਰਕੇ ਹੋਏ ਨੇ ਕਿਉਂਕਿ ਉਹ ਆਪਣਾ ਹਲਕਾ ਜਿਤਾ ਕੇ ਭੇਦੀਆਂ ਸੀ ਔਰ ਪੂਰਾ ਵਰਕ ਕਰਦੀਆਂ ਸੀ ਲੇਕਿਨ ਅੱਜ ਜੇ ਉਹਨਾਂ ਨੂੰ ਇਗਨੋਰ ਕਰਕੇ ਤੁਸੀਂ ਬਾਹਰੋਂ ਲਿਆ ਕੇ ਤੇ ਫਿਰ ਨਰਾਜ਼ਗੀ ਤੇ ਜਾ ਜਾ ਕੇ ਸੀ ਹਲਕੇ ਵਾਲਿਆਂ ਦੀ ਸਰਕਾਰ ਕੋਲ ਗਏ ਸ਼ਿਕਾਇਤਾਂ ਲੈ ਕੇ ਕਿਹੜੀ ਜੀ ਕਹ ਰਹੇ ਹਲਕਿਆਂ ਦੇ ਲੋਕਾਂ ਦੀ ਸ਼ਿਕਾਇਤਾਂ ਭਾਵਨਾਵਾਂ ਸੀਗੀਆਂ ਨਹੀਂ ਉਹ ਤਾਂ ਸਾਡੀ ਪਾਰਟੀ ਲਈ ਸਰਕਾਰ ਲਈ ਨਹੀਂ ਸੀ ਜੀ ਪਾਰਟੀ ਕੀ ਕੀ ਸੀਗੀ ਕੀ ਭਾਵਨਾਵਾਂ ਸੀਗੀਆਂ ਨਹੀਂ ਇਹੀ ਸੀ ਵੀ ਸਾਨੂੰ ਜਿਹੜਾ ਅਸੀਂ ਦਿਨ ਰਾਤ ਕੰਮ ਅਸੀਂ ਕਰ ਰਹੇ ਹਾਂ ਤੇ ਕੱਲ ਨੂੰ ਜਦੋਂ ਉੱਥੇ ਜਿਹੜੇ ਬੈਠੇ ਬੰਦੇ ਨੇ ਚਾਰ ਉੱਥੇ ਪੰਜ ਬਜੂ ਬੰਦੇ ਫੈਸਲੇ ਕਰਦੇ ਨੇ ਵੀ ਉਹ ਜੇ ਸਾਨੂੰ ਇਦਾਂ ਇਗਨੋਰ ਕੀਤਾ ਜਾ ਰਿਹਾ ਕੰਮ ਕਰਨ ਵਾਲਿਆਂ ਨੂੰ ਪਿੱਛੇ ਧੱਕਿਆ ਜਾ ਰਿਹਾ ਤੇ ਫਿਰ ਤੁਸੀਂ ਰਿਜਾਇਨ ਕਰੋ ਜੀ ਸਾਹਿਬ ਜਦੋਂ ਮੀਡੀਆ ਪੋਲੀਟੀਸ਼ੀਅਨ ਕੋਸ ਤੇ ਪਰ ਰਿਹਾ ਲਗਾਤਾਰ ਲਗਾਤਾਰ ਚਾਚਾ ਨੇ ਸਾਡੇ ਸੋਰਸਸ ਤੋਂ ਵੀ ਆ ਵੀ ਕੱਲ ਨੂੰ ਤੁਸੀਂ ਜਿਹੜਾ ਬੀਜੇਪੀ ਜੁਆਇਨ ਕਰ ਬਿਲਕੁਲ ਜੀ ਮੈਂ ਤੁਹਾਨੂੰ ਅੱਜ ਉਹਦੇ ਨਾਲ ਕਹਿਣਾ ਜੀ ਬਿਲਕੁਲ ਨਹੀਂ ਕੋਈ ਕੱਲ ਨਹੀਂ ਕੋਈ ਪਰਸੋਂ ਨਹੀਂ ਕੋਈ ਹਫਤੇ ਨੂੰ ਨਹੀਂ ਮੈਂ ਆਪਣੇ ਹਲਕੇ ਨੂੰ ਨਾਲ ਵਿਚਾਰ ਕਰੂੰਗਾ ਜੋ ਮੇਰਾ ਹਲਕਾ ਕੋਈ ਜਿਹੜਾ ਪਾਸ ਤੋਂ ਆਇਆ ਤੁਸੀਂ ਹਲਕੇ ਦੇ ਵਿੱਚ ਇੱਕ ਮੀਟਿੰਗ ਕਰੀ ਸੀ ਕਰਾਲੀ ਹੁਣ ਜਿਹੜੀ ਨਵੀਂ ਪਾਰਟੀ 'ਚ ਜਾਓਗੇ ਕਿੰਨੀ ਕੁ ਦੇਰ ਤੱਕ ਡਿਸੀਜਨ ਲਾਉਂਗੇ ਕਦੋਂ ਤੱਕ ਜਿਹੜਾ ਹੈ ਤੁਸੀਂ ਕਲੀਅਰ ਕਰੋਗੇ ਜੇ ਜਿਹੜੇ 10 ਦਿਨ ਤੱਕ ਹੋ ਜਾਏਗਾ ਮੈਂ ਤਾਂ ਡਾਇਵਟ ਜੀ ਤੁਹਾਨੂੰ ਇਹ ਵੀ ਕਹਿੰਦਾ ਜੇ ਮੇਰਾ ਹਲਕਾ ਕਹੂਗਾ ਤੂੰ ਇਲੈਕਸ਼ਨ ਨਹੀਂ ਲੜਨੀ ਮੈਂ ਇਲੈਕਸ਼ਨ ਵੀ ਨਹੀਂ ਲੜੂੰਗਾ ਤੁਸੀਂ ਕੀ ਗੱਲ ਕਰਦੇ ਬਾਰੀ ਲਈ ਕਰਾਂਗੇ ਜੀ ਹੁਣ ਦੇਖੋ ਹਲਕਾ ਐਡਾ ਵੱਡਾ ਹਲਕਾ ਹੈ ਪਰਿਵਾਰ ਹੈ ਉਹ ਨਾਲ ਮਿਲਾਂਗੇ ਵਿਚਾਰ ਵਟਾਂਦਰਾ ਕਰਾਂਗੇ ਵੀ ਦੱਸੋ ਕੀ ਕਰੋਗੇ ਰੱਖੋਗੇ ਮੀਟਿੰਗ ਦਾ ਸਮਾਂ ਰੱਖੋਗੇ ਕੋਈ ਸਮਾਂ ਤਾਂ ਹੋਗਾ ਵੀ ਉਸ ਸਮੇਂ ਨਹੀਂ ਉਹ ਅਸੀਂ ਸਾਰਿਆਂ ਦੀ ਸਲਾਹ ਨਾਲ ਕਿਸ ਤਰ੍ਹਾਂ ਚਾਹੁੰਦੇ ਨੇ ਅਲੱਗ-ਅਲੱਗ ਪੌਕਟਾਂ 'ਚ ਮੀਟਿੰਗਾਂ ਕਰਨੀਆਂ ਇਕੱਠੀ ਮੀਟਿੰਗ ਕਰਨੀ ਜੋ ਹੋਊਗਾ ਉਹ ਚਲੋ ਸਾਡਾ ਇੰਟਰਨਲ ਮੈਟਰ ਆ ਸੀ ਜੀ ਸਾਹਿਬ ਕਿਹੜੀ-ਕਿਹੜੀ ਪਾਰਟੀ ਨੇ ਸੰਪਰਕ ਕਰਿਆ ਤੁਹਾਡੇ ਜਰ ਗਰਮਕੁੜ ਨੂੰ ਹਰੇਕ ਦਾ ਖਾਨ ਨੂੰ ਜੀ ਕਰਦਾ ਸੋ ਤੁਸੀਂ ਇਹਨਾਂ ਦੀ ਇੱਕ ਸਵਾਲ ਹੁਣੇ ਲਾ ਦਿੱਤਾ ਵੀ ਪੰਜ ਪੰਜ ਕਿਰਾੜੀ ਦੀਆਂ ਔਰਤਾਂ ਦੇ ਪਰਚੇ ਦਾ ਜੋ ਹੈ। ਕੀ ਕਿਸੇ ਅਰਜ਼ੋ ਸੁਪਰੀ ਕਾਲੀਦਾਦ ਵਿੱਚ ਸ਼ਾਮਲ ਹੋਣ ਜੋ ਵੀ ਇਸ ਤਰ੍ਹਾਂ ਦਾ ਬਲਾਸਟ ਹੋ ਰਿਹਾ ਹੈ? ਨਹੀਂ ਹੁਤਾ ਹੈ ਉਹ ਜੀ ਦੇਖੋ ਜਿਹੜੀਆਂ ਹੁਣ ਸਾਡੇ ਇੱਥੇ ਟੂ ਵੀ ਵੈਰੀ ਫਰੈਂਕ ਸਾਡੇ ਜਿਹੜੀ ਇੱਥੇ ਉਹਦੇ ਚ ਲਾਈ ਗਈ ਨੇ ਬੜਕੇ ਕਮੇਟੀ 'ਚ ਬਾਹਰੋਂ ਲਿਆ ਕੇ ਲਾਤੀ ਤੇ ਉਹ ਬੀਬੀਆਂ ਛੱਡਤੀਆਂ ਤੇ ਉਹ ਰੋਜ਼ ਤਾਂ ਉਹੀ ਹੈ ਜੀ। ਰੋਸਤਾਨ ਉਹ ਕਹਿੰਦੇ ਸਾਨੂੰ ਕੁਝ ਨਹੀਂ ਚਾਹੀਦਾ ਜੇ ਪਰ ਲੇਕਿਨ ਸਾਡੇ ਬਾਹਰੋਂ ਲਿਆ ਕੇ ਤਾਂ ਬੰਦੇ ਨਾਲ ਸਿਰ ਤੇ ਵਟਾ ਇਹ ਰੋਸਤਾਨ ਨੂੰ ਪਿੰਨ ਪਾੜ ਕਰਕੇ ਤੁਸੀਂ ਬਦਲ ਸਾਹਿਬ ਨੂੰ ਮਿਲੇ ਹੋ ਗੱਲ ਦਾ ਜ਼ਿਕਰ ਕੀਤਾ ਵੀ ਜਿਹੜੇ ਵਿਅਕਤੀ ਨੇ ਕੀਤਾ ਜੀ ਕੀਤਾ ਐਨ ਬਾਈ ਨੇਮ ਕੀਤਾ ਜੀ ਅਸੀਂ ਸਾਰੇ ਸ਼ਰਮਾ ਜੀ ਨਾਲ ਸੀ ਮੇਰੇ ਸਰਪ੍ਰਿੰਦਰ ਸਿੰਘ ਸੁਹਾਣਾ ਨਾਲ ਨਹੀਂ ਉਹ ਦਿਖਾਇਆ ਜੀ ਵੀ ਆਹ ਕੱਠ ਹੋਇਆ ਆ ਆ ਭਾਵਨਾਵਾਂ ਨੇ ਜੀ ਹੁਣ ਜੇ ਪਾਰਟੀ ਨਹੀਂ ਉਹਦੇ ਵਿਚਾਰ ਕਰਦੀ ਤੇ ਫਿਰ ਹੁਣ ਦੇਖੋ ਅਸੀਂ ਤਾਂ ਫਿਰ ਲੋਕਾਂ ਦੀ ਨਾਲ ਹੀ ਚੱਲਾਂਗੇ ਜੀ ਸਰ ਜਦੋਂ ਖਬਰਾਂ ਚੱਲਣ ਗਿਆ ਨਸ਼ਰ ਹੋਣੀਆਂ ਲੋਕ ਥੱਲੇ ਕਮੈਂਟ ਵੀ ਪਾੜ ਕੇ ਕਿ ਕੀ ਸੀਗੀ ਐਸੀ ਗੱਲ ਕੁਝ ਤਾਂ ਦੱਸ ਦਿਓ ਇੱਕ ਅੰਦਾ ਕਿਹੜੀ ਭਾਵਨਾ ਹੈ ਮੈਂ ਹੁਣ ਤੁਹਾਨੂੰ ਦੱਸ ਤਾਂ ਦਿੱਤੀ ਜੀ ਭਾਵਨਾ ਮੈਂ ਆਹੀ ਤੁਹਾਨੂੰ ਦੱਸ ਰਹੀ ਹਾਂ ਜੀ ਠੀਕ ਹੈ ਸਰ ਨਹੀਂ ਮੈਂ ਨਾਮ ਦੇਖੋ